सरोवर नाम के अपराधी का पुलिस का साथ हुई मुठभेड़ में गोली लगने से जख्मी हो गया, जिसको इलाज के लिए राजिंद्रा अस्पताल भर्ती करवा दिया गया। बताया दे कि है वह मुठभेड़ पटियाला संगरूर हाईवे रोड पर हुई है। पुलिस से मिली जानकारी के मुताबिक सरोवर का नाम बदमाश जो को पटियाला के नाभा में काफी सक्रिय था और लोगों से कहता था कि जिसने बदमाशी करनी है वह मेरे से पूछ कर करे। यह अपने आप को इलाके का दादा कहलाता था। वहां के सरोवर ने राहगीर से थार गाड़ी छीन कर फरार भी हो गया था। इनके अलावा इस पर 6 और लूटपाट के मामले दर्ज हैं। इन सभी केसों में पुलिस को इसकी तलाश थी। पुलिस को एक सूचना मिली थी कि सरोवर बदमाश संगरूर हाईवे से गुजरेगा। पुलिस ने नाकाबंदी के दौरान जब पुलिस ने इसकी गाड़ी को रोकना चाहा तो उसने पुलिस पार्टी पर 3 राउंड फायर किया। पुलिस ने जवाबी फायरिंग में 5 राउंड फायर किए, जिसमें से एक गोली एक इसके पैर पर लगी, जिसकी वजह से वह घायल हो गया। पुलिस ने इसे गिरफ्तार कर इलाज के लिए हॉस्पिटल भेज दिया।
ਸਰ, ਕਿਹੜੇ ਗੈਂਗ ਨਾਲ ਸੰਬੰਧਿਤ ਸੀ ਜਿਹੜੇ ਪੁਲਿਸ ਨਾਲ ਇਨਕਾਊਂਟਰ ਹੋਇਆ ਜੀ, ਦੱਸਣ ਦੀ ਜਾਣਕਾਰੀ।
ਇੱਕ ਵਾਰਦਾਤ ਹੋਈ ਸੀ 21 ਨਵੰਬਰ ਨੂੰ ਕੋਤਵਾਲੀ ਨਾਭੇ ਦੇ ਏਰੀਏ 'ਚ, ਜਿਹਦੇ 'ਚ ਇੱਕ ਥਾਰ ਸਨੈਚ ਕੀਤੀ ਗਈ ਸੀ। ਉਹਦੇ ਮੁਤਲਕ 168 ਨੰਬਰ ਪਰਚਾ ਉੱਥੇ ਦਰਜ ਹੋਇਆ ਸੀ। ਉਹਦੇ 'ਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸੀ under the supervision of SPD, ASPD, incharge CIA ਤੇ ਸਪੈਸ਼ਲ ਸਟਾਫ। ਸੋ ਅੱਜ ਜਿਹੜੀ ਇਹ ਤਫਤੀਸ਼ ਚੱਲ ਰਹੀ ਸੀ, ਇੰਚਾਰਜ CIA ਕੋਲ ਇਹ ਇਨਫੋਰਮੇਸ਼ਨ ਆਈ ਕਿ ਇਹਨਾਂ 'ਚ ਜਿਹੜਾ ਮੇਨ ਅਕਿਊਜ਼ਡ ਹੈ ਸਰੋਵਰ ਸਿੰਘ, ਉਹ ਪਟਿਆਲਾ ਸੰਗਰੂਰ ਬਾਈਪਾਸ ਤੇ ਉਹਦੇ ਵੱਲ ਮੂਵਮੈਂਟ ਹੈਗੀ ਉਹਦੀ, ਤੇ ਜੇ ਉੱਥੇ ਨਾਕਾ ਲਾ ਕੇ ਇਹਨੂੰ ਰੋਕਿਆ ਜਾਵੇ ਤਾਂ ਗੱਡੀ ਰਿਕਵਰ ਹੋ ਸਕਦੀ। ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ ਬਜਾਏ ਫਾਇਰਿੰਗ ਕਰਨੀ ਸ਼ੁਰੂ ਕਰਤੀ, ਜਿਹਦੇ 'ਚ ਇਹਦੇ ਵੱਲੋਂ 3 ਰਾਊਂਡ ਫਾਇਰ ਹੋਏ ਨੇ। ਜਵਾਬੀ ਫਾਇਰ ਪੁਲਿਸ ਵੱਲੋਂ ਵੀ ਕੀਤੇ ਗਏ, ਜਿਹਦੇ ਵਿੱਚ 5 ਰਾਊਂਡ ਪੁਲਿਸ ਵੱਲੋਂ ਫਾਇਰ ਕੀਤੇ ਗਏ। ਉਹਨਾਂ 'ਚੋਂ ਇੱਕ ਫਾਇਰ ਜਿਹੜਾ ਉਹ ਇਹਨੂੰ ਲੱਗਾ, ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ। ਉਸ ਇੰਜਰੀ ਕਰਕੇ ਇਹਨੂੰ ਅਸੀਂ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਤੇ ਗੱਡੀ ਰਿਕਵਰ ਕੀਤੀ ਗਈ ਹੈ। ਤੇ ਜਿਹੜਾ ਅੱਜ ਜਿਹੜੀ ਵਾਰਦਾਤ ਹੋਈ ਹੈ, ਜਿਹੜਾ ਅੱਜ ਐਨਕਾਊਂਟਰ ਹੋਇਆ, ਉਹਦੇ ਵਿੱਚ ਪਰਚਾ ਅਸੀਂ ਦਰਜ ਕਰ ਰਹੇ ਹਾਂ ਪਸਿਆਣੇ ਥਾਣੇ। ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਸਰੋਵਰ ਬਾਰੇ, ਜਿਹੜਾ ਇੰਜਰਡ ਹੋਇਆ ਐਨਕਾਊਂਟਰ 'ਚ, ਇਹ ਤੇ ਪਹਿਲਾਂ ਵੀ 6 ਪਰਚੇ ਨੇ ਲੁੱਟ ਖੋਹ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ। ਖੰਨਾ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ, ਸੰਗਰੂਰ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ। ਤੇ ਇਹ ਆਪਣੇ ਆਪ ਨੂੰ ਨਾਭੇ ਦਾ ਜਿਹੜਾ ਵੱਡਾ ਬਦਮਾਸ਼ ਕਹਾਉਂਦਾ ਸੀ ਕਿ ਨਾਭੇ ਵਿੱਚ ਮੇਰਾ ਨਾਮ ਚੱਲਦਾ ਤੇ ਨਾਭੇ ਵਿੱਚ ਮੇਰੇ ਨਾਲ ਜਿਹੜਾ ਵੀ ਕੋਈ ਬਦਮਾਸ਼ੀ ਕਰਨੀ ਚਾਹੁੰਦਾ ਉਹਨੂੰ ਮੈਂ ਸਿਖਾਊਂਗਾ ਕਿ ਕਿਵੇਂ ਬਦਮਾਸ਼ੀ ਕਰੀ। ਸੋ ਉਹਦਾ ਅੱਜ ਐਨਕਾਊਂਟਰ ਕੀਤਾ ਗਿਆ ਤੇ ਉਹਦੇ ਨਾਲ ਜਿਹੜੇ ਨਾਭੇ ਵਿੱਚ ਕ੍ਰਾਈਮ ਹੈ ਉਹਦੇ 'ਤੇ ਕਾਫੀ ਵੱਡੇ ਤਰੀਕੇ ਨਾਲ ਨੱਥ ਪਊਗੀ।
ਸੋ ਅਸੀਂ ਅੱਗੇ ਵੀ ਇਹ ਕਰਦੇ ਰਵਾਂਗੇ, ਜਿਵੇਂ ਸਾਡੀਆਂ ਡਾਇਰੈਕਸ਼ਨਸ ਨੇ ਡੀਜੀਪੀ ਸਾਹਿਬ ਦੀਆਂ, ਸੀਐਮ ਸਾਹਿਬ ਦੀਆਂ, ਕਿ ਇਹਨਾਂ ਕ੍ਰਿਮੀਨਲਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਢਿੱਲਾ ਵਤੀਰਾ ਨਾ ਕੀਤਾ ਜਾਵੇ, ਕਿਸੇ ਵੀ ਤਰ੍ਹਾਂ ਦੀ ਢਿਲਾਈ ਇਹਨਾਂ ਨਾਲ ਨਾ ਵਰਤੀ ਜਾਵੇ। ਸੋ ਪਟਿਆਲਾ ਪੁਲਿਸ ਇਹਨਾਂ ਪ੍ਰਤੀ ਸਖਤੀ ਨਾਲ ਕਾਰਵਾਈ ਕਰੂਗੀ ਤੇ ਅੱਗੋਂ ਵੀ ਅਸੀਂ ਇਹਦੇ ਤੇ ਕੰਮ ਕਰਾਂਗੇ ਤਾਂ ਜੋ ਲੋਕਾਂ ਨੂੰ ਸੇਫਟੀ ਨਾਲ ਰੱਖਿਆ ਜਾ ਸਕੇ, ਕੋਈ ਕ੍ਰਾਈਮ ਤੋਂ ਬਚਾਇਆ ਜਾ ਸਕੇ।
ਸਰ, ਇਹ ਕੱਲਾ ਸੀ? ਕੱਲਾ ਸੀ ਇਹ?
ਹਾਂਜੀ, ਅੱਜ ਇਹ ਇਕੱਲਾ ਸੀਗਾ, ਅਦਰਵਾਈਜ਼ ਇਹ ਵਾਰਦਾਤ ਵਿੱਚ ਹੋਰ ਵੀ ਬੰਦੇ ਇਨਵੋਲਵ ਸੀਗੇ। ਇਹ ਹੁਣੇ ਨਾਭਾ ਜੇਲ੍ਹ ਤੋਂ ਬਾਹਰ ਆਇਆ, ਉੱਥੇ ਇਹਦਾ ਕੰਟੈਕਟ ਬਣਿਆ ਸੀਗਾ ਬਾਕੀਆਂ ਨਾਲ। ਸੋ ਇਹ ਵੇਖਣ ਵਾਲੀ ਗੱਲ ਹੈ ਤਫਤੀਸ਼ ਵਿੱਚ ਕਿ ਜੇਲ੍ਹ ਦਾ ਕੋਈ ਬੰਦਾ ਵੀ ਸ਼ਾਇਦ ਇਹਦੇ 'ਚ ਇਨਵੋਲਵ ਹੋਊਗਾ, ਜਿਹੜਾ ਵਾਰਦਾਤ ਪਹਿਲਾਂ ਹੋਈ ਸੀ।
ਸਰ, ਆਰਮਸ ਵੀ ਕੋਈ ਰਿਕਵਰੀ ਹੋਈ ਹੈ ਇਹਦੇ ਕੋਲ ਆਪਕੇ?
ਹਾਂਜੀ।
ਆਰਮ ਵੀ ਕੋਈ ਰਿਕਵਰੀ ਹੋਈ ਹੈ?
ਹਾਂਜੀ, ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ, ਤਿੰਨ ਲਾਈਵ ਰਾਊਂਡ ਰਿਕਵਰ ਹੋਏ ਤੇ ਤਿੰਨ, ਜਿਵੇਂ ਮੈਂ ਦੱਸਿਆ ਕਿ ਇਹਨੇ ਫਾਇਰ ਕੀਤੇ ਸੀ, ਉਹ ਖੋਲ ਰਿਕਵਰ ਕੀਤੇ।
ਸਰ, ਕੀ ਮੈਸੇਜ ਦੇਣਾ ਚਾਹੋ, ਕਿਉਂਕਿ ਐਕਟਿਵ ਬਹੁਤ ਹੋ ਰਿਹਾ ਗੈਂਗਸਟਰ ਹੁਣ ਗੈਂਗਵਾਰ ਵੀ ਹੋ ਰਿਹਾ, ਇਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਬਹੁਤ ਕਲੀਅਰ ਹੈ ਜੀ, ਪੰਜਾਬ ਪੁਲਿਸ ਬਹੁਤ ਐਕਟਿਵ ਹੈ, ਪੰਜਾਬ ਪੁਲਿਸ ਮੁਸਤੈਦ ਹੈ ਤੇ ਕੋਈ ਵੀ ਇਹੋ ਜਿਹੇ ਕ੍ਰਿਮੀਨਲ ਨਾਲ ਸਖਤਾਈ ਤੋਂ ਸਖਤਾਈ ਨਾਲ ਡੀਲ ਕੀਤਾ ਜਾਊਗਾ, ਕਿਸੇ ਵੀ ਪ੍ਰਤੀ ਇਹੋ ਜਿਹੀ ਢਿਲਾਈ ਨਹੀਂ ਵਰਤੀ ਜਾਊਗੀ।